ਸਟਾਰਟ ਕਰੋ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਨੀਲ ਰਾਵਤ ਹੈ ਜੀ। ਮੈਂ ਸ਼ਿਵ ਸੈਨਾ ਯੁਵਾ ਮੋਰਚਾ ਦਾ ਸਪੋਕਸਮੈਨ ਹਾਂ ਤੇ ਅੱਜ ਸਾਡੇ ਲਈ ਬੜੇ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਿਵ ਸੈਨਾ ਯੁਵਾ ਮੋਰਚਾ ਦੇ ਵਿੱਚ ਸ਼੍ਰੀ ਹਰੀ ਕ੍ਰਿਸ਼ਨ ਕਪੂਰ ਜੀ ਆਪਣੇ ਸਾਥੀਆਂ ਦੇ ਨਾਲ ਅੱਜ ਸ਼ਾਮਿਲ ਹੋਏ ਨੇ ਤੇ ਅੱਜ ਸ਼੍ਰੀ ਆਰ ਡੀ ਪੁਰੀ ਜੀ, ਜਿਹੜੇ ਕਿ ਸਾਡੇ ਰਾਸ਼ਟਰੀ ਅਧਿਅਕਸ਼ ਨੇ, ਵਿਸ਼ੇਸ਼ ਰੂਪ ਨਾਲ ਇਹਨਾਂ ਦੇ ਕਾਰਿਆਲय ਵਿੱਚ ਪਧਾਰੇ ਨੇ ਤੇ ਇਹ ਆਪਣੇ ਕਰ ਕਮਲਾਂ ਦੇ ਦੁਆਰਾ ਇਹਨਾਂ ਨੂੰ ਨਿਯੁਕਤੀ ਪੱਤਰ ਇਹਨਾਂ ਨੇ ਦਿੱਤਾ ਹੈ ਤੇ ਇਹਨਾਂ ਦੇ ਸੁਪੁੱਤਰ ਸ਼੍ਰੀ ਯੁਵਰਾਜ ਕਪੂਰ ਜੀ ਨੂੰ ਯੂਥ ਵਿੰਗ ਦਾ ਜਿਹੜਾ ਕਿ ਪ੍ਰਧਾਨ ਲਾਇਆ ਗਿਆ ਹੈ ਤੇ ਸ਼੍ਰੀ ਹਰੀਕ੍ਰਿਸ਼ਨ ਕਪੂਰ ਜੀ ਨੂੰ ਅਸੀਂ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਹੈ ਤੇ ਸਾਨੂੰ ਪੂਰਾ ਆਸ ਹੈ, ਵਿਸ਼ਵਾਸ ਹੈ ਕਿ ਇਹ ਆਪਣੀ ਪੂਰੀ ਜ਼ਿੰਮੇਵਾਰੀ ਨੂੰ ਨਿਭਾਉਗੇ ਤੇ ਸ਼ਿਵ ਸੈਨਾ ਯੁਵਾ ਮੋਰਚਾ ਦੀ ਜਿਹੜੀ ਨੀਤੀਆਂ ਨੇ ਹੋਰ ਯੂਥ ਦੇ ਵਿੱਚ ਫੈਲਾਣਗੇ, ਯੁ- ਯੁਵਾਵਾਂ ਵਿੱਚ ਲੈ ਕੇ ਜਾਣਗੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਮੈਂ ਆਰ ਡੀ ਪੁਰੀ, ਰਾਸ਼ਟਰੀ ਪ੍ਰਧਾਨ, ਸ਼ਿਵ ਸੈਨਾ ਯੁਵਾ ਮੋਰਚਾ। ਸ਼ਿਵ ਸੈਨਾ ਯੁਵਾ ਮੋਰਚਾ ਵੱਲੋਂ ਲੜੀ ਤਹਿਤ ਨਿਯੁਕਤੀਆਂ ਦਾ ਅਭਿਆਨ ਚਲਾਇਆ ਹੋਇਆ। ਸਾਨੂੰ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਰੁਝੇਵੇਂ ਤੇ ਪੰਜਾਬ ਤੋਂ ਬਾਹਰ ਵੀ ਬਹੁਤ ਨੌਜਵਾਨ ਸ਼ਿਵ ਸੈਨਾ ਯੁਵਾ ਮੋਰਚਾ ਦਾ ਦਾਮਨ ਥਾਮ ਰਹੇ ਨੇ। ਉੱਥੇ ਹਰੀ ਕ੍ਰਿਸ਼ਨ ਕਪੂਰ ਜੀ ਨੂੰ ਅੱਜ ਜ਼ਿੰਮੇਵਾਰੀ ਦਿੰਦੇ ਹੋਏ ਇਹਨਾਂ ਨੂੰ ਜਨਰਲ ਸੈਕਟਰੀ ਪੰਜਾਬ ਔਰ ਯੁਵਰਾਜ ਕਪੂਰ ਨੂੰ ਜ਼ਿਲ੍ਹਾ ਯੂਥ ਪ੍ਰਧਾਨ ਦਾ ਜਿੱਥੇ ਅਹੁਦਾ ਦਿੱਤਾ ਗਿਆ ਹੈ, ਉੱਥੇ ਨਾਲ ਹੋਰ ਵੀ ਕਾਫੀ ਜਿਹੜਾ ਯੂਥ ਆ, ਉਹ ਸ਼ਿਵ ਸੈਨਾ ਯੁਵਾ ਮੋਰਚਾ ਉਹਨਾਂ ਨੇ ਜੁਆਇਨ ਕੀਤੀ ਆ। ਮੈਂ ਆਸ ਕਰਦਾ ਵੀ ਇਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਔਰ ਪਾਰਟੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਪੂਰਾ ਆਪਣਾ ਫਰਜ਼ ਨਿਭਾਉਣਗੇ। ਇਹਦੇ ਨਾਲ ਨਾਲ ਜਿਵੇਂ ਸਾਡੇ ਅੱਜ ਅ, ਸੁਨੀਲ ਰਾਵਤ ਜੀ ਨੇ ਔਰ ਐਸ ਡੀ ਪੁਰੀ ਸਾਹਿਬ ਸਾਡੇ ਰਾਸ਼ਟਰੀ ਚੇਅਰਮੈਨ ਨੇ, ਉਹਨਾਂ ਨੇ ਵੀ ਜਾਣੂ ਕਰਾਇਆ, ਬਹੁਤ ਮਿਹਨਤ ਸਦਕਾ, ਅੱਜ ਸ਼ਿਵ ਸੈਨਿਕਾਂ ਦੀ ਮਿਹਨਤ ਸਦਕਾ ਬਹੁਤ ਲੋਕ ਜਿਹੜੇ ਆ ਉਹ ਸ਼ਿਵ ਸੈਨਾ ਜੁਆਇਨ ਕਰ ਰਹੇ ਨੇ ਔਰ ਉਹਨਾਂ ਦੇ ਜਿਹੜੇ ਕੋਈ ਉਹਨਾਂ ਨੂੰ ਦਿੱਕਤ ਪਰੇਸ਼ਾਨੀਆਂ ਆਉਂਦੀਆਂ, ਸਾਡੀ ਪਾਰਟੀ ਵੱਲੋਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦਿੱਤਾ ਜਾਂਦਾ ਹੈ। ਉੱਥੇ ਵੀ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਹੁਣ ਜਿਹੜਾ ਅੱਜ ਦਾ ਮਾਹੌਲ ਆ, ਇਹਦੇ ਵਿੱਚ ਹੜ੍ਹਾਂ ਕਰਕੇ ਬਹੁਤ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਉਹਨਾਂ ਨੂੰ ਪੈ ਰਿਹਾ ਹੈ। ਪਿੰਡਾਂ ਦੇ ਵਿੱਚ ਜਿੱਥੇ ਆਮ ਯਾਤਾਯਾਤ ਪ੍ਰਭਾਵਿਤ ਹੋਇਆ, ਉੱਥੇ ਜਿਹੜੇ ਬੇਜ਼ਬਾਨ ਪਸ਼ੂ ਨੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਕਈ ਪਸ਼ੂ ਵਿਚਾਰੇ ਕਿੱਲਿਆਂ 'ਤੇ ਬੰਨੇ ਰਹਿ ਗਏ, ਉਹਨਾਂ ਨੂੰ ਖੋਲ੍ਹਿਆ ਵੀ ਨਹੀਂ ਗਿਆ, ਉਹ ਉੱਥੇ ਹੀ ਵਿਚਾਰੇ ਉੱਥੇ ਹੀ ਬੰਨੇ ਹੋਏ ਰੁੜ ਗਏ ਜਾਂ ਬੰਨੇ ਬੰਨੇ ਹੀ ਮਰ ਗਏ। ਇਸ ਕਰਕੇ ਜਿੱਥੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਜਿੱਥੇ ਉਪਰਾਲੇ ਕਰ ਰਹੀ ਆ, ਉੱਥੇ ਅਸੀਂ ਆਸ਼ਵਾਸਨ ਦਿੰਦੇ ਹਾਂ ਵੀ ਤਨੋਂ ਮਨੋਂ ਧਨੋਂ ਸਾਡੀ ਜਿੱਥੇ ਵੀ ਡਿਊਟੀ ਲਗਾਉਣਗੇ, ਸ਼ਿਵ ਸੈਨਾ ਯੁਵਾ ਮੋਰਚਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜਨ ਨੂੰ ਖੜ੍ਹੀ ਆ। ਔਰ ਜਿਹੜਾ ਬੰਦਾ ਕੋਈ ਹੋਰ ਮਦਦ ਨਹੀਂ ਕਰ ਸਕਦਾ, ਉਹ ਅਸੀਂ ਇਹ ਕਹਿੰਦੇ ਵੀ ਉਹ ਘਰ ਬੈਠੇ ਪਰਮਾਤਮਾ ਦਾ ਨਾਮ ਧਿਆ ਕੇ, ਸਿਮਰਨ ਕਰਕੇ ਉਹਨਾਂ ਲਈ ਇਹ ਜ਼ਰੂਰ ਅਰਦਾਸ ਕਰਨ ਵੀ ਉਹ ਜਿਹੜੇ ਲੋਕ ਉਹ ਦੁੱਖ ਭੋਗ ਰਹੇ ਨੇ, ਉਹਨਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਸਕੇ ਔਰ ਸਰਕਾਰਾਂ ਵੱਲੋਂ ਜਿਹੜੀ ਸੰਭਵ ਜਿਹੜੀਆਂ ਮਦਦ ਕੀਤੀ ਜਾ ਰਹੀਆਂ, ਉਹਦੇ ਨਾਲ ਸਾਰਿਆਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ।
ਮੇਰਾ ਨਾਮ ਹਰਿਕ੍ਰਿਸ਼ਨ ਕਪੂਰ।
ਅੱਜ ਤੁਹਾਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਸ਼ਿਵ ਸੈਨਾ ਵੱਲੋਂ, ਆਰਡੀ ਆਰਡੀ ਵੱਲੋਂ ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਹਾਂਜੀ। ਜੋ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਸੌਂਪੀ ਹੈ, ਮੈਂ ਬੜੀ ਇਮਾਨਦਾਰੀ ਦੇ ਨਾਲ ਮੈਂ ਨਿਭਾਊਂਗਾ। ਬਾਕੀ ਕੋਸ਼ਿਸ਼ ਤਾਂ ਮੇਰੀ ਪੂਰੀ ਹੈ ਵੀ ਹੋਰ ਮੈਂ ਜਿੰਨੇ ਬੰਦੇ ਜੋੜ ਸਕਾਂ, ਮੈਂ ਪੂਰੇ ਜੋੜੂੰਗਾ, ਕਿਉਂਕਿ ਮੈਨੂੰ ਵਿਸ਼ਵਾਸ ਹੈ ਇਸ ਟੀਮ ਦੇ ਉੱਤੇ, ਜਿਹੜੀ ਕਿ ਸ਼ਿਵ ਸੈਨਾ ਦੀ ਜਿਹੜੀ ਹੈ ਪੂਰੀ ਟੀਮ ਹੈ, ਅਤੇ ਬਹੁਤ ਵਧੀਆ ਕੰਮ ਕੀਤੀ ਹੈ ਇਹਨਾਂ ਨੇ, ਪਹਿਲਾਂ ਵੀ ਬਹੁਤ ਕੀਤੇ ਹੈ, ਅੱਗੋਂ ਵੀ ਕਰਦੇ ਆ ਰਹੇ ਹੈ। ਅਤੇ ਮੈਨੂੰ ਉਮੀਦ ਹੈਗੀ ਹੈ ਕਿ ਮੈਂ ਆਪਣੀ ਤੇ ਜਿਹੜੀ ਹੈ ਇਹਨਾਂ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹ 'ਤੇ ਮੈਂ ਖਰਾ ਉਤਰੂੰਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।